ਦੋਸਤੋ, ਇੱਕ ਪਿੰਡ ਦੇ ਵਿੱਚ ਨਾ ਇੱਕ ਸੱਠ ਪੈਂਹਠ ਸਾਲ ਦੀ ਬਜ਼ੁਰਗ ਮਾਈ ਸੀ। ਉਹਦਾ ਇੱਕੋ ਇੱਕ ਮੁੰਡਾ ਸੀ, ਜਿਹੜਾ ਵਿਆਹ ਤੋਂ ਬਾਅਦ ਆਪਦੀ ਘਰ ਵਾਲੀ ਨੂੰ ਲੈ ਕੇ ਕਿਸੇ ਹੋਰ ਜਗ੍ਹਾ ਰਹਿਣ ਲੱਗ ਗਿਆ। ਉਸ ਮਾਈ ਦੀ ਆਪਣੀ ਮਾਂ ਦੀ ਕੋਈ ਆਰਥਿਕ ਸਹਾਇਤਾ ਨਹੀਂ ਕਰਦਾ ਸੀ ਤੇ ਨਾ ਹੀ ਉਹਨੂੰ ਆਪਣੇ ਨਾਲ ਰੱਖਦਾ ਸੀ। ਉਹ ਮਾਈ ਆਪਣੇ ਦੋ ਕਮਰਿਆਂ ਦੇ ਜੱਦੀ ਘਰ ਦੇ ਵਿੱਚ ਆਪਦੇ ਭਾਈਚਾਰੇ ਦੇ ਵਿਚਾਲੇ ਰਹਿੰਦੀ ਸੀ। ਆਲੇ ਦੁਆਲੇ ਉਹਦੇ ਸ਼ਰੀਕੇ ਵਾਲਿਆਂ ਦੇ, ਦਰਾਣੀਆਂ ਜਠਾਣੀਆਂ, ਭਤੀਜਿਆਂ ਦੇ, ਜੇਠਾਂ ਦਿਓਰਾਂ ਦੇ ਘਰ ਸੀ। ਉਦੋਂ ਦੋ ਸੌ ਰੁਪਈਆ ਪੈਨਸ਼ਨ ਹੋਊਗੀ, ਉਹਦੇ ਤੇ ਗੁਜ਼ਾਰਾ ਕਰਦੀ ਸੀ ਔਖੀ ਸੌਖੀ, ਤੇ ਜਾਂ ਕਿਉਂਕਿ ਹੋਰ ਕੋਈ ਜਾਇਦਾਦ ਤਾਂ ਹੈ ਨਹੀਂ ਸੀ, ਜਾਂ ਕੋਈ ਰਿਸ਼ਤੇਦਾਰ ਕਿਤੇ ਗਾਹੇ ਬਗਾਹੇ ਮਦਦ ਕਰ ਜਾਂਦਾ ਸੀ। ਜਦੋਂ ਉਹ ਦਵਾਈ ਵੱਲੋਂ ਤੇ ਰੋਟੀ ਵੱਲੋਂ ਵੀ ਆਤਰ ਹੋ ਗਈ ਨਾ, ਤੇ ਉਸਨੇ ਇੱਕ ਸੌਖਾ ਜਿਹਾ ਢੰਗ ਲੱਭ ਲਿਆ ਵੀ ਸਮਾਜ ਦੇ ਉਹ ਮਰਦ ਜਿਹੜੇ ਗੈਰ ਸਮਾਜੀ ਕੰਮਾਂ ਨੂੰ ਜਾਂ ਗੈਰ ਅਖਲਾਕੀ ਕੰਮਾਂ ਨੂੰ ਪਹਿਲ ਦਿੰਦੇ ਨੇ, ਉਹਨੇ ਉਹਨਾਂ ਨੂੰ ਆਪਣਾ ਇੱਕ ਕਮਰਾ ਕੁਝ ਪੈਸਿਆਂ ਤੇ ਕਿਰਾਏ ਤੇ ਦੇਣਾ ਸ਼ੁਰੂ ਕਰ ਦਿੱਤਾ, ਜਿੱਥੇ ਇੱਜ਼ਤਦਾਰ ਕਹਾਉਂਦੇ ਲੋਕ ਆਉਂਦੇ ਤੇ ਪੈਸੇ ਦੇ ਕੇ ਚਲੇ ਜਾਂਦੇ। ਹੌਲੀ ਹੌਲੀ ਆਂਢ ਗੁਆਂਢ ਦੇ ਵਿੱਚ, ਸ਼ਰੀਕੇ ਵਾਲਿਆਂ ਦੇ ਵਿੱਚ ਖੁਸਰ ਫੁਸਰ ਹੋਣ ਲੱਗ ਗਈ। ਗੱਲਾਂ ਬਾਤਾਂ ਦੇ ਵਿੱਚ ਟੋਕਿਆ, ਮਾਈ ਨੇ ਉਹਨਾਂ ਦੀ ਗੱਲ ਨਾ ਗੌਲੀ। ਉਹਨਾਂ ਨੇ ਔਖੇ ਹੋ ਕੇ ਪੰਚਾਇਤ ਸੱਦ ਲਈ। ਪੰਚਾਇਤ ਇਕੱਠੀ ਹੋਈ। ਸਰਪੰਚ ਕਹਿਣ ਲੱਗਾ, ਬੀਬੀ, ਤੇਰੇ ਸ਼ਰੀਕੇ ਵਾਲਿਆਂ ਨੂੰ, ਭਾਈਚਾਰੇ ਵਾਲਿਆਂ ਨੂੰ ਇਸ ਗੱਲ ਦੇ ਇਤਰਾਜ਼ ਆ ਵੀ ਸਾਰੇ ਨੂੰਹਾਂ ਧੀਆਂ ਵਾਲੇ ਨੇ, ਇਸ ਚੀਜ਼ ਦਾ ਗਲਤ ਪ੍ਰਭਾਵ ਪੈਂਦਾ, ਸੋ ਇਹ ਮਾੜੀ ਗੱਲ ਹੈ। ਤਾਂ ਬੇਬੇ ਹੱਥ ਜੋੜ ਕੇ ਕਹਿਣ ਲੱਗੀ, ਬਿਲਕੁਲ ਸਹਿਮਤ ਹਾਂ, ਮੇਰਾ ਵੀ ਜੀਅ ਨਹੀਂ ਕਰਦਾ, ਤੁਹਾਨੂੰ ਵੀ ਪਤਾ ਵੀ ਮੇਰਾ ਮੁੰਡਾ ਮੇਰੀ ਕੋਈ ਮਦਦ ਨਹੀਂ ਕਰਦਾ, ਦੋ ਤਿੰਨ ਸੌ ਰੁਪਈਏ ਪੈਨਸ਼ਨ ਤੇ ਗੁਜ਼ਾਰਾ ਕਰਦੀ ਹਾਂ। ਇਹ ਮੇਰੇ ਸੱਤ ਅੱਠ ਜਿਹੜੇ ਘਰ ਖੜ੍ਹੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਦੋ ਟਾਈਮ ਦੀ ਰੋਟੀ ਓਟ ਲਵੇ ਤੇ ਜਿਹੜੀ ਕੋਈ ਪੰਜ ਚਾਰ ਸੌ ਦੀ ਦਵਾਈ ਆਉਂਦੀ ਆ ਮਹੀਨੇ ਦੀ, ਉਹ ਲੈ ਦਿਆ ਕਰਨ। ਇੱਥੇ ਮਜਾਲ ਹੈ ਜੇ ਚਿੜੀ ਵੀ ਫੜਕ ਜਾਵੇ। ਮੈਂ ਬਿਲਕੁਲ ਕੁਝ ਗਲਤ ਕੰਮ ਨਹੀਂ ਹੋਣ ਦੇਵਾਂਗੀ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਬਾਂਹ ਖੜ੍ਹੀ ਕਰਕੇ ਮੇਰੀ ਰੋਟੀ ਤੇ ਦਵਾਈ ਦੀ ਜ਼ਿੰਮੇਵਾਰੀ ਓਟ ਲੈਣ, ਭਾਵੇਂ ਸਾਂਝੇ ਤੌਰ ਤੇ ਓਟ ਲੈਣ। ਇਸ ਗੱਲ ਦਾ ਸਾਰਿਆਂ ਨੂੰ ਪਤਾ। ਇੰਨੀ ਗੱਲ ਕਹਿਣ ਦੀ ਦੇਰ ਸੀ, ਸਾਰੇ ਜਾਣੇ ਨੀਵੀਆਂ ਪਾ ਗਏ। ਕਿਸੇ ਦੇ ਮੂੰਹ ਚੋਂ ਬੋਲ ਨਾ ਫੁੱਟਿਆ, ਕਿਸੇ ਨੇ ਰਲ ਕੇ ਨਹੀਂ ਕਿਹਾ, ਕਿਸੇ ਨੇ ਰਾਏ ਨਹੀਂ ਕੀਤੀ ਵੀ ਹਾਂ ਅਸੀਂ ਰੋਟੀ ਦੇਵਾਂਗੇ।
ਤਾਂ ਪੰਚਾਇਤ ਵੀ ਚੁੱਪ ਕਰਕੇ ਘਰੇ ਚਲੀ ਗਈ ਤੇ ਸ਼ਰੀਕੇ ਵਾਲੇ ਵੀ ਆਪੋ ਆਪਣੇ ਘਰਾਂ 'ਚ ਵੜ ਗਏ। ਇਹ ਗੱਲ ਜਦੋਂ ਅੱਜ ਵੀ ਮੈਨੂੰ ਯਾਦ ਆ ਜਾਂਦੀ ਆ ਤਾਂ ਸਮਝ ਨਹੀਂ ਆਉਂਦੀ ਵੀ ਉਸ ਬੇਬੇ ਨੂੰ ਸਹੀ ਕਹੀਏ ਜਾਂ ਗਲਤ ਕਹੀਏ, ਜਾਂ ਉਹਦੇ ਮੁੰਡੇ ਨੂੰ ਗਲਤ ਕਹੀਏ, ਜਾਂ ਮਹਾਤਮਾ ਬਣਦੇ ਲੋਕ ਆ ਜਿਹੜੇ ਉਹਨਾਂ ਨੂੰ ਗਲਤ ਕਹੀਏ, ਮਰਦ ਪ੍ਰਧਾਨ ਸਮਾਜ ਨੂੰ, ਜਾਂ ਸ਼ਰੀਕੇ ਬਾਜੇ ਵਾਲਿਆਂ ਨੂੰ ਗਲਤ ਕਹੀਏ ਜਾਂ ਸਹੀ ਕਹੀਏ। ਸੋ ਦੋਸਤੋ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ।